ਦੀ ਮਾਤਾ ਗੁਜਰ ਗਈ ਮੇਰੇ ਜਨਮ ਦੇ ਨਾਲ ਹੀ ਆ ਪਿਛਲੇ ਮਹੀਨੇ ਦੀ 21 ਤਰੀਕ ਨੂੰ ਤਾਂ ਉਹ ਤੇ ਫੋਟੋ ਨਹੀਂ ਰੱਖਦੇ ਅੰਤਮ ਅਰਦਾਸ ਵੇਲੇ ਤੇ ਕਈ ਮੈਨੂੰ ਕਹਿੰਦੇ ਸਵਰਗਵਾਸੀ ਕਿਉਂ ਨਹੀਂ ਲਿਖਾਇਆ ਵੀ ਤੂੰ ਸਵਰਗਵਾਸੀ ਕਿਉਂ ਨਹੀਂ ਲਿਖਾਇਆ ਸਵਰਗਵਾਸੀ ਮਾਤਾ ਮਨਜੀਤ ਕੌਰ ਮੈਂ ਕਿਹਾ ਮੈਨੂੰ ਕੀ ਪਤਾ ਉਹ ਕਿੱਥੇ ਗਈ ਹੈ ਜਾਂ ਮੇਰੇ ਟੱਬਰ ਦੇ ਕਿਉਂਕਿ ਮੇਰੇ ਆਪ ਦੇ ਘਰੇ ਅੱਗ ਲੱਗੀ ਸੀ ਤਾਂ ਉਥੇ ਮੈਂ ਉਸ ਗੱਲ ਦੀ ਹਮ ਵੀ ਪਰ ਸਕਦਾ ਸੀ ਮਹਾਰਾਜ ਕਿ ਕਿ ਮਹਾਰਾਜ ਮੈਨੂੰ ਨਹੀਂ ਪਤਾ ਕਿ ਮੇਰੀ ਮਾਤਾ ਦੀ ਯਾਤਰਾ ਕਿਦਾਂ ਦੀ ਸੀ ਜਿੱਦਾਂ ਅਸੀਂ ਝੂਠ ਫਾਗ ਬੋਲਦੇ ਨਹੀਂ ਉਹ ਤਾਂ ਜੀ ਪਾਠ ਬਹੁਤ ਕਰਦੇ ਸੀ ਉਹ ਤਾਂ ਭਜਨ ਬੰਦਗੀ ਚ ਰਹਿੰਦੇ ਸੀ ਉਹ ਤਾਂ ਕਿਸੇ ਦਾ ਮਾੜਾ ਕਰਦੇ ਹੀ ਨਹੀਂ ਸੀ ਤਾਂ ਤਾਂ ਦੇਖਦੇ ਆ ਯਾਰ ਅਸੀਂ ਘਰਾਂ ਚ ਰਹਿਣ ਵਾਲੇ ਪਰਿਵਾਰਾਂ ਚ ਰਹਿਣ ਵਾਲੇ ਆ ਸਾਡੇ ਤੋਂ ਲੱਖਾਂ ਗਲਤੀਆਂ ਹੁੰਦੀਆਂ ਉਹਦਾ ਮੇਰੀ ਮਾਤਾ ਤੋਂ ਵੀ ਹੋਈਆਂ ਹੋਣਗੀਆਂ ਕੁਝ ਚੰਗੀਆਂ ਗੱਲਾਂ ਕੁਝ ਮਾੜੀਆਂ ਗੱਲਾਂ ਕਿਸੇ ਦਿਨ ਦਿੰਦਿਆ ਹੋਊ ਕਿਸੇ ਦੀ ਕੋਈ ਕੁਝ ਤਾਂ ਹੋਇਆ ਹੋਣਾ ਸੰਤ ਥੋੜਾ ਜਿਹਾ ਸੀ ਤੇ ਮੈਂ ਉਹਦਾ ਪੁੱਤ ਹੋਣ ਦੇ ਨਾਤੇ ਕਿਹੜੇ ਮੂਹਰੇ ਲਖਾਵਾ ਫੋਟੋ ਤੇ ਵੀ ਸਵਰਗਵਾਸੀ ਬਾਤਾ ਮਨਜੀਤ ਕੌਰ ਮੈਨੂੰ ਨਹੀਂ ਪਤਾ ਤੇ ਕੀ ਆਪਾਂ ਪੰਜਾਬ ਵਾਲੇ ਆਪਾਂ ਇਹ ਕੰਮ ਕਰਦੇ ਨਹੀਂ ਜਾਂ ਗੁਰੂ ਸਾਹਿਬ ਨੇ ਕਿਹੜੇ ਅੰਗ ਤੇ ਕਿਹੜੀ ਪੰਕਤੀ ਚ ਸਾਬਤ ਕਰਤਾ ਕਿ ਸਾਨੂੰ ਪਤਾ ਗੁਰਮਖ ਨੂੰ ਕਿ ਸਾਡੇ ਘਰ ਦਾ ਜੀ ਪੂਰਾ ਹੋਇਆ ਕਿ ਸਵਰਗ ਚ ਗਏ ਕਿੱਥੇ ਲਿਖਿਆ ਜਾਂ ਕਿਸੇ ਵੇਦ ਗ੍ਰੰਥ ਸ਼ਾਸਤਰ ਕਿਤੇ ਵੀ ਕਿਦਾ ਦਿਖਾ ਦਿਓ ਕਿਸੇ ਨੇ ਕਿਆ ਹੋਇਆ ਸਮੱਸਿਆ ਇਹ ਨਹੀਂ ਹੈ ਕਿ ਗੱਲ ਬੋਲੀ ਨਹੀਂ ਜਾ ਰਹੀ ਸਮੱਸਿਆ ਇਹ ਹੈ ਕਿ ਬੋਲਣ ਤੋਂ ਬਾਅਦ ਵੀ ਲਿਖਾਉਣਗੇ ਸਮੱਸਿਆ ਇਹ ਹੈ ਕਿ ਬੋਲਣ ਤੋਂ ਬਾਅਦ ਵੀ ਲਿਖਾਇਆ ਜਾਂਦਾ ਤਾਂ ਬੜਾ ਸੌਖਾ ਫਲਸਫਾ ਪੰਜਾਬ ਵਾਲਿਓ ਸਾਨੂੰ ਗੁਰੂ ਮਹਾਰਾਜ ਨੇ ਬਖਸ਼ਿਆ ਕਿਸੇ ਦੀਆਂ ਕਰਨ ਨਾਲ ਆਪਦੀਆਂ ਸਵਾਰ ਲਈਏ ਆਪਦੀਆਂ ਮੈਨੂੰ ਤਸੱਲੀ ਸੀ ਉਸ ਗੱਲ ਦੀ ਬਾਤ ਜਿੱਦ ਮਾਤਾ ਗਈ ਹੈ ਕਿ ਕਿ ਮੈਥੋਂ ਗੁਰੂ ਨੇ ਉਹ ਕੰਮ ਨਹੀਂ ਕਰਾਇਆ ਸਾਡੇ ਘਰ ਚ ਬੈਣ ਨਹੀਂ ਪਏ ਨਹੀਂ ਕੋਈ ਰੋਇਆ ਉਸੇ ਗੱਲ ਤੇ ਖੜੇ ਸੀ ਕਿ ਕਿ ਮੇਰੀ ਮਾਂ ਦੇ ਸਾਹ ਜੈਨੇ ਸੀ ਯਾਰ ਉਹਨੇ ਜਾਣਾ ਸੀ ਮਾਵਾਂ ਤਾਂ ਪਿਆਰੀਆਂ ਨਹੀਂ ਮਾਂ ਮੈਨੂੰ ਵੀ ਉਨੀ ਪਿਆਰੀ ਹੈ ਮੈਨੂੰ ਪਤਾ ਚਾਲੀਆਂ ਦਾ ਕਰਕੇ ਗਈ ਹੈ ਮੈਨੂੰ ਮੇਰਾ ਗੰਧ ਤੋਤਾ ਉਹਨੇ ਸਭ ਕੁਝ ਕਰਿਆ ਜੋ ਮਾਂ ਕਰਦੀ ਹੈ ਤਬ ਉਹ ਅੰਦਰ ਸਾਰਾ ਕੁਝ ਆਇਆ ਯਾਰ ਉਸ ਮਾਂ ਲਈ ਪਰ ਰੌਲਾ ਇੱਕ ਯਾਤਰਾ ਤੋਂ ਮੁਨਕਰ ਨਹੀਂ ਹੋ ਸਕਦੇ ਸੀ ਜਾਂ ਫਿਰ ਕਹਿਣਾ ਛੱਡ ਦਈਏ ਵੀ ਅਸੀਂ ਉਹਦੇ ਹਾਂ ਜੇ ਕਰਨਗੇ ਤੇ ਆਹੀ ਅਗਿਆਨ ਦੀ ਬਸ ਹੋ ਕੇ ਸਭ ਕੁਝ ਕਰਨਾ ਡਫਾ ਉਹ ਜੋ ਦੁਨੀਆ ਕਰਦੀ ਹੈ ਫਿਰ ਬਾਬਾ ਫਿਰ ਕੋਈ ਫਾਇਦਾ ਨਹੀਂ ਹੈ ਇਸ ਕੰਮ ਦਾ ਹਰੇ ਵੀ ਕਈ ਵਾਰੀ ਘਰੇ ਆਵਾਜ਼ ਪੈਂਦੀ ਆ ਨਾ ਕੋਈ ਕੰਮ ਪੁੱਛਦਾ ਮੈਨੂੰ ਕੋਈ ਘਰੇ ਕੋਈ ਕਿਆ ਕਿਵੇਂ ਕਰੀਏ ਇੱਕ ਦਿਨ ਮੈਂ ਹੀ ਬੋਲਦਾ ਮੰਮੀ ਨੂੰ ਪੁੱਛਣਾ ਉਹ ਬੋਲਣ ਤੋਂ ਬਾਅਦ ਚਿੱਤੇ ਆਏ ਵੀ ਉਹ ਤਾਂ ਹੈ ਹੀ ਨਹੀਂ ਕਰੇ ਤਾਉ ਉਪ ਲੇਖੇ ਪੈਂਦੇ ਆ ਸਭ ਨੂੰ ਪੈਂਦੇ ਆ ਪਰ ਰੌਲਾ ਯਾਰ ਜੋ ਗੀਤ ਵੀ ਮੈਂ ਗਾਉਣ ਲੱਗਿਆ ਬਾਬਾ ਜਿਉਂਦਿਆਂ ਦਾ ਕਰਲਾ ਮਰਨ ਤੋਂ ਬਾਅਦ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ ਮਰ ਤੋਂ ਬਾਅਦ ਭਵੇਂ ਟੈਂਟ ਲਈ ਰੱਖੀ ਸਾਰੇ ਪਿੰਡ ਨੂੰ ਗਲਾਬ ਜਮਲਾ ਖਵਾਦੀ ਤਾਨ ਕਰਦੀ ਸਾਰੇ ਗੁਰੂ ਘਰਾਂ ਨੂੰ ਕਿ ਸਾਨੂੰ 21000 ਕਿਸੇ ਨੂੰ 52000 ਜੋ ਮਰਜ਼ੀ ਕਰੇ ਚੱਲੀ ਪਰ ਜੇ ਜਿਉਂਦੇ ਜੀ ਉਹ ਦਵਾਈ ਤੋਂ ਬਿਨਾ ਮਰੀ ਐ ਜੇ ਤੇਰੇ ਨਸ਼ੇ ਕਰਕੇ ਮਰੀ ਐ ਕਿ ਮੇਰਾ ਪੁੱਤ ਨਸ਼ੇੜੀ ਹੋ ਗਿਆ ਨਹਿਰਾਂ ਤੇ ਜਾ ਜਾ ਕੇ ਸੁੱਖੇ ਮਿਲਦਾ ਐ ਇਹ ਇਹ ਗੋਲੀਆਂ ਕੈਪਸੂਲ ਖਾਂਦਾ ਐ ਤਾਂ ਫੇਰ ਉਹਦੇ ਮਰਨ ਤੋਂ ਬਾਅਦ ਜੋ ਮਰਜ਼ੀ ਕਰੇ ਚੱਲੀ ਚਾਰ ਤੇ ਯਾਰ ਨਸ਼ੇੜੀ ਆ ਜਾਣਗੇ ਕਰਕੇ ਨਸ਼ਾ ਉੱਥੇ ਬੈਠੇ ਰਹਿਣਗੇ ਗੁਰੂ ਦੀ ਤਾਬੇ 'ਚ ਕਿ ਮਾਂ ਮਰੀਏ ਬਹੁਤ ਦੁੱਖ ਹੈ ਰੋਣਗੇ ਵੀ ਫੇਰ ਰੋਣ ਦਾ ਕੀ ਫਾਇਦਾ ਬੰਦਾ ਰੋਂਦਾ ਪਿੱਛੋਂ ਭਾਈ ਵੇਖ ਵੇਖ ਥਾਵਾਂ ਉਹ ਦੁੱਧਾਂ ਨਾਲ ਪੁੱਤ ਪਾਲ ਕੇ ਕਿਉਂ ਪਿੱਛੋਂ ਪਾਣੀ ਨੂੰ ਤਰਸਦੀਆਂ ਕਈ ਮਾਂਵਾ ਐਸ ਪਿੰਡ ਦੀਆਂ ਵੀ ਤਰਸਦੀਆਂ ਹੋਣਗੀਆਂ ਕਈ ਮੈਂ ਲਿਖਿਆ ਦਿੰਦਾ ਪਰ ਇਸ ਪਿੰਡ ਚ ਉਹ ਪੁੱਤ ਤੇ ਧੀਆ ਵੀ ਹੋ ਸਕਦਾ ਇੱਥੇ ਬੈਠੇ ਹੋ ਕਿ ਜਿਹੜੇ ਆਪਦੇ ਮਾਪੇ ਦੇ ਸਾਥ ਸਾਹ ਲੈਂਦੇ ਆ ਰਾਜੇ ਰਾਣੀਆਂ ਬਣਾ ਕੇ ਰੱਖਿਆ ਪੂੰਜੀ ਦੀ ਗੱਲ ਨਹੀਂ ਹੈ ਕਿ ਕੋਈ 50 ਕਿੱਲਿਆਂ ਦਾ ਬੈਠਾ ਹੈ ਕਿ ਕੋਈ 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 ਫੂਟ ਪਾਲਸ਼ਾ ਕਰਨ ਵਾਲਾ ਬੈਠਾ ਰੌਲਾ ਇਹ ਨਹੀਂ ਹੈ ਰੌਲਾ ਤਾਂ ਪ੍ਰੇਮ ਦਾ ਹੈ ਉਸ ਉਸ ਫਰਜ਼ ਪ੍ਰਤੀ ਆਪਣੇ ਪ੍ਰੇਮ ਦਾ ਕਿ ਜਿਹਨੇ ਜੰਮਿਆ ਜਿਹਨੇ ਨਾਂ ਨਾਂ ਮਿਲੇ ਅੰਦਰ ਰੱਖਿਆ ਜਿਹਨੇ ਜਿਹਨੇ ਗੰਧ ਧੋਤਾ ਹੈ ਰੌਲਾ ਤਾਂ ਇਹ ਹੈ ਕਿ ਉਹਦੇ ਪ੍ਰਤੀ ਭਾਵਨਾ ਕਿਹੋ ਜਿਹੀ ਹੈ ਬੜੇ ਔਖਿਆ ਚੁbro ਓ ਸਾਧੂਓ ਫਕਰੋ ਫਖੀਰੋ ਜਦੋਂ ਪਿਓ ਦੇ ਮੋਢੇ ਤੇ ਪੁੱਤ ਦੀ লাশ ਪਈ ਜਾਣਾ ਬੜਾ ਔਖਾ ਹੈ ਉੱਥੇ ਤੱਕ ਛੱਡਣਾ ਬਾਬੇ ਵਾਲੇ ਪਾਸੇ ਕਹੀਏ ਫੇਰ ਕਹਿ ਦਿੰਨੇ ਆ ਆਨੰਦ ਪਾਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਔਰ ਵੇਖੀ ਕਿਤੇ ਤੇਰੇ ਤੇ ਲਾਂਬਾ ਨਾ ਰਹੇ ਜੇ ਜਿਹੜੇ ਬੈਠੇ ਉੱਥੇ ਜੇ ਪੁੱਤੇ ਜਿਹੜੇ ਬੱਚੇ ਖੜੇ ਹੋ ਤੁਹਾਡੇ ਤੇ ਲਾਂਬਾ ਨਾ ਰਹੇ ਜੇ ਤੁਹਾਡੇ ਪਰਿਵਾਰ ਦਾ ਤੁਹਾਡੇ ਸ਼ਰੀਕੇ ਕਬੀਲੇ ਦਾ ਤੁਹਾਡੇ ਭਾਈਚਾਰੇ ਦਾ ਕਿ ਕਿ ਕਮਲਾ ਨਕੰਮੀ ਮੌਤ ਵਰ ਗਿਆ ਮਰਨਾ ਸਭ ਨੇ ਗਰਨਾ ਸਾਪਣਿਆ ਪਰ ਉਹ મોત ਮਰੀ ਜਿਹੜੀ ਲੇਖੇ ਲੱਗੇ ਜਿਹੜੀ ਲੇਖੇ ਨਹੀਂ ਲੱਗੀ ਬਾਬਾ ਗੋਲੀਆਂ ਕੈਪਸੂਲਾ ਖਾ ਕੇ ਗੁਰੂਆਂ ਤੇ ਪੀਰਾਂ ਤੇ ਯੋਧਿਆਂ ਦੀ ਧਰਤੀ ਇਹ ਉਹ ਆ ਗੁਰੂਆਂ ਤੇ ਪੀਰਾਂ ਤੇ ਯੋਧਿਆਂ ਦੀ ਧਰਤੀ ਜਾਂਦੀ ਆ ਜਵਾਨੀ ਕਿਵੇਂ ਨਸ਼ਿਆਂ ਚ ਘਰ ਗਈ ਢਾਈ ਇੰਚ ਦੀ ਸਰੋ ਅਫਸਰੋ ਢਾਈ ਇੰਚ ਦੀ ਸਰਿੰਜ ਖੂंजे ਲਾ ਗਈ ਜਿਹੜੇ ਤੀਰਾਂ ਤਲਵਾਰਾਂ ਤੋਂ ਨਹੀਂ ਹਰੇ ਹਾੜਾ ਹਾੜਾ ਵੀਰੋ ਸਾਬ ਲੋ ਜਵਾਨੀਆਂ ਆ ਮਾਂ ਰੋ ਰੋ ਕੇ ਅਰਜਾ ਕਰੇ ਪੁੱਤ ਉਹ ਲਟਾਣ ਜਿਆ ਸਿਰਿਆਂ ਨੂੰ ਚੱਲਿਆ ਮਾਂ ਦਾ ਵੀਰਲਾਪ ਵੇਖੋ ਜਾਂਦਾ ਨਹੀਂ ਉਹ ਚੱਲਿਆ ਉਹ ਕਿਵੇਂ ਕੰਧਾਂ ਨਾਲ ਮਾਰਦੀ ਆ ਟੱਕਾ ਪੁੱਤ ਜਿਹੜੀ ਮਾਂ ਦਾ ਬਰੇ ਉਹ ਵੀਰੋ ਹਾੜਾ ਹਾੜਾ ਓਏ ਸਾਬ ਲੋ ਜਵਾਨੀਆਂ ਮਰੋ ਰੋਕੇ ਅਰਜ਼ਾ ਕਰੇ ਉਹ ਵੀਰੋ ਹੜਾ ਹੜਾ ਇੱਥੇ ਕੋਈ ਨਸ਼ਿਆਂ ਚ ਗਰਕੇ ਆਇਓ ਤਾਂ ਸਾਹਮਣੇ ਆ ਆ ਦਸਤਾਰਾਂ ਵਾਲੇ ਆ ਯੋਧੇ ਦਮਾਲੇ ਵਾਲੇ ਉਹ ਪਿੱਛੇ ਖੜੇ ਆ ਆ ਵੀ ਤਾਂ ਹੈਗੇ ਆ ਇਹਨਾਂ ਦਾ ਹੌਸਲਾ ਲਓ ਸੰਗਤ ਚ ਆਓ ਤੇ ਸਵਾਰ ਲਓ ਤੇ ਸਬਰ ਦਾ ਐਸੀ ਕਿਹੜੀ ਗੱਲ ਹੋਣੀ ਬਾਬਾ ਕਹੇ ਕਿ ਜਿਹਨੇ ਜੰਮਿਆ ਜਿਹਦਾ ਜਾਇਆ ਉਹ ਤੋਂ ਬੁੱਲੇ ਰਖ ਰੱਖ ਕੇ ਹੋਰ ਇੱਕ ਤਾਂ ਤਗੜ ਜਨ ਐ ਐਸੀ ਕਿਹੜੀ ਦੌੜ ਪੈ ਗਈ ਕਦੇ ਬੈਠ ਇਕੱਲਾ ਕਦੇ ਕਦੇ ਬਹਿ ਕੇ ਸੋਚ ਇਹ ਇਹ ਹੋਕਾ ਇਕੱਲਾ ਇੱਥੋਂ ਦਾ ਨਹੀਂ ਇਹ ਤਾਂ ਆ ਮੂਵੀ ਆ ਰਹੀ ਫੋਨ ਆ ਰਹੀ ਜਿੱਥੇ ਜਿੱਥੇ ਜਾਂਦਾ ਹੈ ਜਿੱਥੇ ਵੀ ਕੋਈ ਸੁਣਦਾ ਹੈ ਇਹ ਤਾਂ ਉੱਥੋਂ ਤੱਕ ਐ ਕਿ ਕਿ ਸਾਹ ਇਹਨਾਂ ਨੂੰ ਯਾਰ ਕਿਹੜੀ ਗੱਲ ਐ ਛੇ ਸੇ ਫੁੱਟੇੋਂ ਪਤੰਦਰੋਂ ਚੌੜੇੋਂ ਜਾਣਾ ਸਰੀਰ ਚੱਲੇ ਤਬ ਇੱਥੋਂ ਪੱਟ ਕੇ ਇੱਥੇ ਹੀ ਲਾਉਣਾ ਬਸ ਕਿਸੇ ਮੰਦੇ ਦੀ ਸੰਗਤ ਚ ਉੱਠ ਕੇ ਚੰਗੇ ਦੀ ਚ ਬਹਿ ਜਾ ਕੋਈ ਸੁਬਾ ਸ਼ਾਮ ਕਿਤੇ ਗੁਰਦੁਆਰੇ ਮਸੀਤੇ ਕਿਤੇ ਗੇੜਾ ਮਾਰਨ ਲੱਗ ਜਾ ਉੱਥੇ ਦੇਖੀ ਰੱਬ ਰੰਗੇ ਬੈਠੇ ਹੋਣਗੇ ਉਹ ਤੈਨੂੰ ਚੰਗਾ ਕੁਝ ਸਿਖਾਉਣਗੇ ਹੌਲੀ ਹੌਲੀ ਢਲ ਜਾ ਰੰਗ ਚ ਰੰਗਣਾ ਅਫਸਰਾ ਨੇ ਕਹਣਾ ਕੁਝ ਪਿੰਡ ਲਖਣਾ ਦੇ ਨਿਵਾਸੀ ਬਹੁਤ ਵਾਰ ਜਿਨ੍ਹਾਂ ਨੇ ਇਹ ਮੇਲੇ ਦਾ ਪ੍ਰਬੰਧ ਕੀਤਾ ਬਹੁਤ ਧਨਵਾਦ ਉਹਨਾਂ ਦਾ ਸੱਚੇ ਤਰੀਕੇ ਨਾਲ ਕੀਤਾ ਤੇ ਪਿੰਡ ਵਾਲਿਆਂ ਨੇ ਵੀ ਬੜੇ ਸੱਚੇ ਤਰੀਕੇ ਨਾਲ ਸੁਣਿਆ ਸੁਣਨ ਦਾ ਇੱਕੋ ਹੀ ਬਕਸ ਜਿਆ ਜੋ ਗਰਿਆ ਸਾਹਿਬ ਨੇ ਤੁਹਾਨੂੰ ਅਪੀਲ ਕੀਤੀ ਆ ਮੰਚ ਤੋਂ ਜਿਸ ਬੰਦੇ ਨਾਲ ਆਪਾਂ ਪਿਆਰ ਕਰੀਏ ਜਿਸ ਨੂੰ ਸੁਣਨਾ ਹੀ ਤੇ ਉੱਤੇ ਸੁਣ ਕੇ ਅਮਲ ਵੀ ਕਰਨਾ ਚਾਹੀਦਾ ਅਮਲਾਂ ਬਾਝੋਂ ਨਵੇੜੇ ਨਹੀਂ ਹੈਗੇ ਕੋਈ ਇੱਕ ਵੀ ਜਵਾਨ ਲਖਨੇ ਪਿੰਡ ਦਾ ਜਾਂ ਤਪੇ ਪਿੰਡ ਦਾ ਗਰੇਵਾਲ ਸਾਹਿਬ ਦੀ ਗੱਲ ਸੁਣ ਕੇ ਅੱਜ ਨਸ਼ਾ ਕਰਨਾ ਛੱਡ ਦਊਗਾ ਪਰਨ ਕਰ ਲਊਗਾ ਤੇ ਅਗਲੇ ਸਾਲ ਜਦੋਂ ਗਰੇਵਾਲ ਸਾਹਿਬ ਨੇ ਆਉਣਾ ਸਾਹਮਣੇ ਆ ਕੇ ਵਿਖਾ ਦੇ ਵੀ ਮੈਂ ਤੁਹਾਡੇ ਕਹਿ ਤੇ ਅਮਲ ਕਰਕੇ ਛੱਡਦਾ ਸੀ ਤੇ ਗਰੇਵਾਲ ਸਾਹਿਬ ਦਾ ਜਿਹੜਾ ਕਹਿਣਾ ਆ ਉਹ ਕਬੂਲ ਹੋ ਜਾਊਗਾ ਧੰਨਵਾਦ ਤੁਹਾਡਾ ਸਾਰਿਆਂ ਦਾ ਮੈਂ ਉਮੀਦ ਕਰਦਾ ਜਵਾਨਾਂ ਤੋਂ ਵੀ 2.5 ਇੰਚ ਦੀ ਸਿਰਿੰਜ ਇਹ ਆਪਣਾ ਕੁਝ ਨਹੀਂ ਸਵਾਰ ਸਕਦੀ ਇਹ ਵਿਗਾੜ ਹੀ ਸਕਦੀ ਆ ਕੋਈ